ਇਸ ਸਮੇਂ ਦੀ ਵੱਡੀ ਖਬਰ ਹੈ ਕਿ ਪਾਕਿਸਤਾਨ ਵੱਲੋਂ ਇੱਕ ਵਾਰ ਮੁੜ ਤੋਂ ਭਾਰਤ ਨੂੰ ਧਮਕਾਇਆ ਗਿਆ ਹੈ, ਭਾਰਤ ਨੂੰ ਧਮਕੀ ਦਿੱਤੀ ਹੈ ਤੇ ਇਸ ਵਾਰ ਪਾਕਿਸਤਾਨ ਆਰਮੀ ਚੀਫ ਵੱਲੋਂ ਸਿੱਧਾ ਸਿੱਧਾ ਪਰਮਾਣੂ ਅਟੈਕ ਕਰਨ ਦੀ ਭਾਰਤ ਨੂੰ ਧਮਕੀ ਦਿੱਤੀ ਹੈ। ਦਰਅਸਲ ਫਲੋਰੀਡਾ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ, ਜਿੱਥੇ ਪਾਕਿਸਤਾਨ ਦੇ ਆਰਮੀ ਚੀਫ ਪਹੁੰਚੇ ਹੋਏ ਸੀ ਤੇ ਉਸ ਤੋਂ ਬਾਅਦ ਉੱਥੇ ਭਾਰਤ ਨੂੰ ਧਮਕਾਇਆ ਗਿਆ ਕਿ ਜੇਕਰ ਭਾਰਤ ਨੇ ਸਿੰਧੂ ਜਲ ਸਮਝੌਤਾ ਰੱਦ ਕੀਤਾ ਜਾਂ ਫਿਰ ਸਿੰਧੂ ਨਦੀ ਦੇ ਉੱਪਰ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਸਾਡੇ ਇਧਰੋਂ ਯਾਨੀ ਕਿ ਪਾਕਿਸਤਾਨ ਤੋਂ ਦਸ ਮਿਜ਼ਾਈਲਾਂ ਦਾਗੀਆਂ ਜਾਣਗੀਆਂ ਤੇ ਉਹ ਬੰਨ ਜਿਹੜਾ ਹੈ ਤਬਾਹ ਕਰ ਦਿੱਤਾ ਜਾਏਗਾ। ਤਾਂ ਪਾਕਿਸਤਾਨ ਦੇ ਇਸ ਬਿਆਨ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਕੋਈ ਵੀ ਅਧਿਕਾਰਿਕ ਤੌਰ ਦੇ ਉੱਪਰ ਵੀਡੀਓ ਤਾਂ ਨਹੀਂ ਸਾਹਮਣੇ ਆਈ, ਪਰ ਦਾ ਪ੍ਰਿੰਟ ਨਿਊਜ਼ ਦੇ ਹਵਾਲੇ ਤੋਂ ਜੋ ਖਬਰ ਸਾਡੇ ਕੋਲ ਪਹੁੰਚੀ, ਉਸ ਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਫਲੋਰੀਡਾ ਦੇ ਵਿੱਚ ਇੱਕ ਪਾਕਿਸਤਾਨ ਡਾਇਸਪੋਰਾ ਵੱਲੋਂ ਸਮਾਗਮ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪਾਕਿਸਤਾਨ ਦੇ ਫੀਲਡ ਮਾਰਸ਼ਲ ਆਸਿਮ ਮੁਨੀਰ ਪਹੁੰਚੇ ਹੋਏ ਸੀ ਔਰ ਇਸ ਡੈਲੀਗੇਟ ਜੋ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ, ਇਸ ਦੇ ਵਿੱਚ ਤਕਰੀਬਨ ਇੱਕ ਸੌ ਵੀਹ ਪਾਕਿਸਤਾਨੀ ਡਾਇਸਪੋਰਾ ਦੇ ਲੋਕ ਪਹੁੰਚੇ ਹੋਏ ਸੀ। ਤੇ ਇੱਥੋਂ ਸਟੇਜ ਤੋਂ ਜਦੋਂ ਆਸਿਮ ਮੁਨੀਰ ਸੰਬੋਧਨ ਕਰਨ ਆਏ ਤਾਂ ਉਹਨਾਂ ਦੀ ਜ਼ੁਬਾਨ ਦੇ ਉੱਪਰ ਸਿੱਧਾ ਭਾਰਤ ਨੂੰ ਗਿੱਦੜ ਭਵਕੀ ਸੀ ਔਰ ਸਾਫ਼ ਤੌਰ ਦੇ ਉੱਪਰ ਕਹਿ ਦਿੱਤਾ ਕਿ ਅਸੀਂ ਪਾਕਿਸਤਾਨ, ਯਾਨੀ ਕਿ ਜੋ ਪਾਕਿਸਤਾਨ ਹੈ, ਇਹਨਾਂ ਨੇ ਕਿਹਾ ਕਿ ਅਸੀਂ ਜੇਕਰ ਭਾਰਤ ਨੇ ਸਾਡਾ ਪਾਣੀ ਰੋਕਿਆ ਤੇ ਜੇਕਰ ਬੈਨ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਸਿੰਧੂ ਨਦੀ ਦੇ ਉੱਪਰ, ਤੇ ਫਿਰ ਅਸੀਂ ਪਰਮਾਣੂ ਅਟੈਕ ਕਰਾਂਗੇ।